ਰੱਬ ਦੇ ਨਾਮ ਦੇ ਬਾਬਤ ਬਹੁਤ ਵੱਡੇ ਵੱਡੇ ਭੁਲੇਖੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਸਭ ਤੋਂ ਪਹਿਲਾ ਨਾਮ ਰੱਬ ਦੇ ਬਾਬਤ ਲਿਆ, ਉਹ ਸੀ ਓਅੰਕਾਰ, ਜਿਸ ਨੂੰ ਅਸੀਂ ਇੱਕ ਓਅੰਕਾਰ ਕਰਕੇ ਯਾਦ ਕਰਦੇ ਹਾਂ, ਪਠਨ ਪਾਠਨ ਕਰਦੇ ਹਾਂ। ਪਰ ਓਅੰਕਾਰ ਲਫ਼ਜ਼ ਦਾ ਕੀ ਅਰਥ ਹੈ ਔਰ ਪੁਰਾਤਨ ਸਮਿਆਂ ਦੇ ਅੰਦਰ ਕਿਸ ਰੂਪ ਦੇ ਵਿੱਚ ਓਅੰਕਾਰ ਲਫ਼ਜ਼ ਨੂੰ ਵਰਤਿਆ ਜਾਂਦਾ ਸੀ? ਓਅੰਕਾਰ ਦਾ ਲਫ਼ਜ਼ ਦਾ ਅਰਥ ਹੈ, ਓੰਗ ਦਾ ਮਤਲਬ ਬ੍ਰਹਮ, ਉਹ ਅਕਾਲ ਪੁਰਖ ਵਾਹਿਗੁਰੂ। ਕਾਰ ਦਾ ਅਰਥ ਹੁੰਦਾ ਹੈ ਜੋ ਅਵਿਰਲ ਇੱਕ ਰਸ, ਇੱਕ ਰਸ ਵਿਆਪਕ, ਲਗਾਤਾਰ ਵਿਆਪਕ, ਜੋ ਲਗਾਤਾਰਤਾ ਦੇ ਨਾਲ, ਇੱਕ ਰਸਤਾ ਦੇ ਨਾਲ ਵਿਆਪਕ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੋ ਇੱਕ ਰਸ ਵਿਆਪਕ ਹੈ। ਹੁਣ ਓਅੰਕਾਰ ਲਫ਼ਜ਼ ਅਸਲ ਦੇ ਵਿੱਚ ਇਹਦੇ ਪਿੱਛੇ ਇੱਕ ਪੁਰਾਣੀ ਗਾਥਾ ਆਉਂਦੀ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਹਿਲੀ ਉਦਾਸੀ ਤੋਂ ਬਾਅਦ, ਪਹਿਲੀ ਉਦਾਸੀ ਦੇ ਸਮੇਂ ਸੰਗਲਾਦੀਪ ਤੋਂ ਵਾਪਸ ਆ ਰਹੇ ਨੇ, ਪਰਤ ਰਹੇ ਨੇ, ਉਸ ਸਮੇਂ ਦੇ ਅੰਦਰ ਇੰਦੌਰ ਤੋਂ ਲਗਭਗ ਸੱਤਰ ਮੀਲ ਦੂਰ ਇੱਕ ਨਰਮਦਾ ਨਦੀ ਪੈਂਦੀ ਹੈ। ਉਹਦੇ ਕੰਢੇ ਦੇ ਉੱਤੇ ਇੱਕ ਮੰਦਿਰ ਹੈ ਜਿਹਦਾ ਨਾਮ ਸੀ ਓਅੰਕਾਰੇਸ਼ਵਰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਮੰਦਿਰ ਦੇ ਬਾਹਰ ਪਹੁੰਚੇ ਔਰ ਉਸ ਮੰਦਿਰ ਦਾ ਨਾਮ ਵੇਖਿਆ ਜਿੱਥੇ ਓਅੰਕਾਰੇਸ਼ਵਰ ਉਹਨਾਂ ਨੇ ਪੜ੍ਹਿਆ। ਉਹਨਾਂ ਨੂੰ ਜਾਣ ਕੇ ਬੜੀ ਹੈਰਾਨੀ ਹੋਈ ਕਿ ਉਹ ਮੰਦਿਰ ਅਸਲ ਦੇ ਅੰਦਰ ਸ਼ਿਵ ਜੀ ਦਾ ਸੀ ਔਰ ਉਹਦਾ ਨਾਮ ਓਅੰਕਾਰੇਸ਼ਵਰ ਲਿਖਿਆ ਹੋਇਆ ਸੀ, ਜਿਹਦਾ ਅਰਥ ਹੈ ਓਅੰਕਾਰ ਪਲੱਸ ਈਸ਼ਵਰ, ਓਅੰਕਾਰ ਈਸ਼ਵਰ। ਤੇ ਅੰਦਰ ਜਾ ਕੇ ਕੀ ਦੇਖਦੇ ਨੇ ਕਿ ਉੱਥੇ ਕੋਈ ਸ਼ਿਵਲਿੰਗ ਪਿਆ ਹੈ ਤੇ ਸਮੁੱਚੇ ਜਿਹੜੇ ਲੋਕ ਨੇ, ਭਗਤ ਜਨ ਨੇ, ਉਸ ਸ਼ਿਵਲਿੰਗ ਨੂੰ ਹੀ ਓਅੰਕਾਰ ਮੰਨ ਕੇ ਉਹਦੀ ਸਤੁਤੀ ਕਰ ਰਹੇ ਸਨ। ਜਦੋਂ ਗੁਰਦੇਵ ਪਿਤਾ ਜੀ ਬਾਹਰ ਆਏ ਮੰਦਰ ਤੋਂ, ਉਹ ਕੀ ਦੇਖਦੇ ਨੇ ਕਿ ਉਸ ਅਸਥਾਨ ਤੇ ਇੱਕ ਪਾਠਸ਼ਾਲਾ ਵੀ ਹੈ ਔਰ ਉਸ ਪਾਠਸ਼ਾਲਾ ਦੇ ਅੰਦਰ ਪੰਡੇ ਪੁਜਾਰੀ ਬੱਚਿਆਂ ਨੂੰ ਪੱਟੀਆਂ ਦੇ ਉੱਤੇ ਓਮ ਨਮः ਲਿਖ ਕੇ ਕੁਝ ਪਾਠ ਸਿਖਾ ਰਹੇ ਸਨ। ਬੱਚਿਆਂ ਨੇ ਓਮ ਨਮः ਆਪਣੀ ਪੱਟੀਆਂ ਤੇ ਲਿਖਿਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਸਵਾਲ ਕੀਤਾ ਪੰਡਿਆਂ ਨੂੰ ਕਿ ਇੱਕ ਤੇ ਇਸ ਮੰਦਰ ਦਾ ਨਾਮ ਓਅੰਕਾਰੇਸ਼ਵਰ ਲਿਖਿਆ ਹੈ, ਕੀ ਕੋਈ ਵੇਦ ਵਾਕਿਆ ਐਸਾ ਹੈ ਜਿਹਦੇ ਅੰਦਰ ਓਅੰਕਾਰ ਪਦ ਉਹਦਾ ਅਰਥ ਕਿਸੇ ਅਵਤਾਰੀ ਪੁਰਖ ਵਾਸਤੇ ਕੀਤਾ ਗਿਆ ਹੋਵੇ? ਤੇ ਪੰਡੇ ਕਹਿਣ ਲੱਗੇ, ਨਹੀਂ, ਐਸਾ ਵੇਦਾਂ ਦੇ ਅੰਦਰ ਕੋਈ ਐਸਾ ਪਦ ਨਹੀਂ ਮਿਲਦਾ, ਕੋਈ ਐਸਾ ਲਫ਼ਜ਼ ਨਹੀਂ ਮਿਲਦਾ, ਕੋਈ ਐਸਾ ਅਰਥ ਨਹੀਂ ਮਿਲਦਾ ਕਿ ਜਿਹਦੇ ਅੰਦਰ ਓਅੰਕਾਰ ਲਫ਼ਜ਼ ਦਾ ਅਰਥ ਸ਼ਿਵ ਜੀ ਦੇ ਬਾਬਤ ਕੀਤਾ ਗਿਆ ਹੋਵੇ। ਹਾਂ, ਸ਼ਿਵ ਪੁਰਾਣ ਦੇ ਅੰਦਰ ਇੱਕ ਗਾਥਾ ਆਂਦੀ ਹੈ ਜਿਹਦੇ ਅੰਦਰ ਇਹ ਦਰਸਾਇਆ ਗਿਆ ਕਿ ਸ਼ਿਵ ਜੀ ਦਾ ਚੌਥਾ ਅਵਤਾਰ ਜੋ ਵਿੰਦ ਦਾ ਸੰਹਾਰ ਕਰਦਾ ਹੈ, ਉਹ ਇਸ ਅਸਥਾਨ ਤੇ ਆ ਕੇ ਉਹ ਸਥਾਪਿਤ ਹੋ ਗਿਆ ਔਰ ਉਹ ਸ਼ਿਵ ਜੀ ਦੇ ਚੌਥੇ ਅਵਤਾਰ ਜੋ ਜੋਤਿਰਲਿੰਗ ਦੇ ਅੰਦਰ ਉਸ ਓਅੰਕਾਰੀਸ਼ਵਰ ਅਸਥਾਨ ਦੇ ਉੱਤੇ ਸਥਾਪਿਤ ਹੋਇਆ, ਉਸ ਨੂੰ ਹੀ ਓਅੰਕਾਰ ਕਹਿ ਕੇ ਸਾਰੇ ਭਗਤ ਜਨ ਉਹਦੀ ਸਤੁਤੀ ਕਰਨ ਲੱਗ ਪਏ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਅਸਲ ਦੇ ਅੰਦਰ ਓਅੰਕਾਰ ਲਫ਼ਜ਼ ਜੋ ਹੈ, ਉਹ ਉਸ ਪਰਿਪੂਰਨ ਪਰਮਾਤਮਾ, ਉਸ ਪਰਿਪੂਰਨ ਬ੍ਰਹਮ ਜੋ ਆਪ ਆਦਿ ਤੋਂ ਇਸ ਪੂਰੀ ਕਾਇਨਾਤ ਦਾ ਰਚਣ ਵਾਲਾ ਹੈ, ਰਚੇਤਾ ਹੈ ਔਰ ਨਿਰਾਕਾਰ ਹੈ, ਇਹ ਉਹਦੇ ਵਾਸਤੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਜੋ ਓਮ ਨਮः ਲਿਖ ਕੇ ਇਹਨਾਂ ਬੱਚਿਆਂ ਨੂੰ ਪਠਨ ਪਾਠਨ ਦੇ ਵਿੱਚ ਸਿਖਾਇਆ ਜਾ ਰਿਹਾ ਹੈ, ਅਸਲ ਦੇ ਅੰਦਰ ਜੋ ਓਨਮ ਅੱਖਰ ਹੈ, ਜੋ ਓੰਗ ਅੱਖਰ ਹੈ, ਇਹਦਾ ਅਰਥ ਕੀ ਹੈ? ਪਾਤਸ਼ਾਹ ਜੀ ਦੀ ਪਾਵਨ ਬਾਣੀ ਹੈ, ਓਨਮ ਅੱਖਰ ਸੁਣੋ ਵਿਚਾਰ, ਓਨਮ ਅੱਖਰ ਤ੍ਰਿਭੁਵਨ ਸਾਰ। ਓਨਮ ਅੱਖਰ ਜੋ ਹੈ, ਉਹ ਤਿੰਨਾਂ ਭਵਨਾਂ ਦਾ, ਤ੍ਰਿਭੁਵਨ ਦਾ ਸਾਰ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜੋ ਪੂਰੀ ਕਾਇਨਾਤ ਦਾ ਰਚਣ ਵਾਲਾ ਹੈ, ਜੋ ਲਗਾਤਾਰ ਇੱਕ ਰਸ ਵਿਆਪਕ ਹੈ, ਅਸਲ ਦੇ ਅੰਦਰ ਉਹੀ ਓੰਗ ਹੈ, ਉਹੀ ਓੰਕਾਰ ਹੈ। ਕਿਉਂਕਿ ਓਮ ਔਰ ਓੰਕਾਰ ਲਫ਼ਜ਼ ਇਹ ਸਮਾਨਾਰਥਕ ਸ਼ਬਦ ਨੇ, ਇਹ ਦੋਨੋਂ ਹੀ ਸਮਾਨਾਰਥਕ ਸ਼ਬਦ ਨੇ। ਸੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਪੰਡਿਆਂ ਦੇ ਨਾਲ ਇਹ ਵਿਚਾਰ ਕੀਤੀ ਤੇ ਉਹ ਜਿਹੜੇ ਪੰਡੇ ਪੁਜਾਰੀ ਸਨ, ਉਹ ਕਹਿਣ ਲੱਗੇ, ਕੋਈ ਨਵੀਂ ਬਾਤ ਨਹੀਂ, ਰਿਗਵੇਦ ਦੇ ਅੰਦਰ ਵੀ ਇਹਦਾ ਕੁਝ ਜ਼ਿਕਰ ਹੁੰਦਾ ਹੈ ਕਿ ਜਿਹਦੇ ਅੰਦਰ ਪੂਰਨ ਬ੍ਰਹਮ ਦੀ ਬਾਤ ਰਿਗਵੇਦ ਦੇ ਅੰਦਰ ਕੀਤੀ ਗਈ ਔਰ ਵੇਦਾਂਤ ਦੇ ਅੰਦਰ ਵੀ ਇਹ ਬਾਤ ਹੁੰਦੀ ਹੈ ਕਿ ਜਿਹਦੇ ਅੰਦਰ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਰੱਬ ਇੱਕ ਹੈ, ਜਿਹਦੇ ਅੰਦਰ ਜਿਵੇਂ ਤੁਸੀਂ ਇਸ ਦਾ ਬਿਆਨ ਕਰ ਰਹੇ ਹੋ ਕਿ ਉਹ ਇੱਕ ਹੈ, ਉਹ ਅਵਿਰਲ ਹੈ, ਉਹ ਵਿਆਪਕ ਹੈ। ਵੇਦਾਂਤ ਦੇ ਅੰਦਰ ਵੀ ਕਿਹਾ ਗਿਆ ਕਿ ਏਕੋ ਬ੍ਰਹਮ ਦੁਤੀਆ ਨਾਸਤੀ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਨੇ ਕਿਹਾ ਕਿ ਇਹ ਜੋ ਇੱਕ ਰੱਬ ਦੀ ਗੱਲ, ਇੱਕ ਬ੍ਰਹਮ ਦੀ ਗੱਲ ਤੁਸੀਂ ਕਰ ਰਹੇ ਹੋ, ਜੋ ਸਾਰੇ ਅਵਤਾਰਾਂ ਨੂੰ ਜਨਮ ਦੇਣ ਵਾਲਾ ਹੈ, ਸਾਰੀ ਕਾਇਨਾਤ ਦੇ ਅੰਦਰ ਰਵਣ ਕਰ ਰਿਹਾ ਹੈ, ਉਹਦੇ ਬਾਬਤ ਤੇ ਵੇਦਾਂਤ ਦੇ ਅੰਦਰ ਪਹਿਲਾਂ ਹੀ ਜ਼ਿਕਰ ਆ ਜਾਂਦਾ ਹੈ ਕਿ ਏਕੋ ਬ੍ਰਹਮ ਦੁਤੀਆ ਨਾਸਤੀ। ਸੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਹਿਣਾ, ਬਾਤ ਦਰੁਸਤ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਲੇਕਿਨ ਪਿਓ ਹੋਵੇ ਇੱਕ, ਬਾਪ ਹੋਵੇ ਇੱਕ, ਤੇ ਉਹ ਆਪਣੇ ਬੱਚਿਆਂ ਦੇ ਅੰਦਰ ਵਿਤਕਰਾ ਨਹੀਂ ਕਰਦਾ। ਜੇ ਹੈ ਇੱਕ, ਤੇ ਫਿਰ ਬ੍ਰਾਹਮਣ ਜਨਮ ਕਰਕੇ ਕਿਵੇਂ ਸਰਵੋੱਚ ਹੋ ਗਿਆ ਔਰ ਇੱਕ ਸ਼ੂਦਰ ਜਨਮ ਕਰਕੇ ਕਿਵੇਂ ਹੀਣਾ ਹੋ ਗਿਆ? ਉਹਦੀ ਪਰਛਾਈ ਤੋਂ ਵੀ ਲੋਕ ਡਰਦੇ ਨੇ ਔਰ ਜਾਤ ਕਰਕੇ ਉਸ ਨੂੰ ਆਪਣੇ ਜੀਵਨ ਦੇ ਅੰਦਰ ਹੀਨ ਭਾਵਨਾ ਦਾ ਸ਼ਿਕਾਰ ਹੋਣਾ ਪਿਆ। ਐਵੇਂ ਨਹੀਂ ਹੋ ਸਕਦਾ ਸੀ, ਕਿਉਂਕਿ ਇੱਕ ਬਾਪ ਦੇ ਬੱਚੇ ਜੋ ਹੈ, ਉਹ ਸਾਰੇ ਹੀ ਬਰਾਬਰ ਹੁੰਦੇ ਨੇ। ਦੂਜੀ ਗੱਲ ਕਿ ਹੋਰ ਸਾਰੇ ਮਤ ਮਤਾਂਤਰ ਵੀ, ਜਿਨ੍ਹਾਂ ਦੇ ਅੰਦਰ ਇਸਲਾਮ ਮਤ, ਜਿਨ੍ਹਾਂ ਦੇ ਅੰਦਰ ਈਸਾਈ ਮਤ ਔਰ ਬਹੁਤ ਸਾਰੇ ਮਤ ਮਤਾਂਤਰ, ਉਹ ਵੀ ਇੱਕ ਰੱਬ ਦੀ ਗੱਲ ਕਰਦੇ ਨੇ, ਇੱਕ ਬ੍ਰਹਮ ਦੀ ਬਾਤ ਕਰਦੇ ਨੇ। ਲੇਕਿਨ ਇੱਕ ਖੁਦਾ ਦੀ ਗੱਲ ਕਰਨ ਵਾਲਾ ਜੇ ਦੂਜੇ ਨੂੰ ਕਾਫਰ ਆਖੇ ਔਰ ਕੇਵਲ ਮਾਤਰ ਆਪਣੇ ਵਾਸਤੇ ਜੋ ਉਹਦੀ ਸ਼ਰ੍ਹਾ ਸ਼ਰੀਅਤ ਨੂੰ ਮੰਨੇ, ਔਰ ਉਹੀ ਬਹਿਸ਼ਤ ਦਾ ਹੱਕਦਾਰ ਹੋ ਸਕਦਾ ਹੈ, ਜੋ ਉਹੀ ਖੁਦਾ ਦੇ ਦਰਸ਼ਨ ਕਰ ਸਕਦਾ ਹੈ ਜੋ ਸੱਤਵੇਂ ਅਸਮਾਨ ਤੇ ਬੈਠਾ ਹੈ, ਐਸਾ ਨਹੀਂ ਹੋ ਸਕਦਾ।
ਜੋ ਅਕਾਲ ਪੁਰਖ ਹੈ, ਜੋ ਬ੍ਰਹਮ ਹੈ, ਉਹ ਪੂਰੀ ਕਾਇਨਾਤ ਦੇ ਅੰਦਰ ਰਵਣ ਕਰ ਰਿਹਾ ਹੈ, ਹਰ ਇੱਕ ਹਿਰਦੇ ਮਾਤਰ ਦੇ ਅੰਦਰ ਉਹ ਆਪ ਵਸਿਆ ਹੈ ਔਰ ਸਾਰਿਆਂ ਦੇ ਵਾਸਤੇ ਹੀ, ਭਾਵੇਂ ਕੋਈ ਜੈਨੀ ਹੈ, ਬੁੱਧੀ ਹੈ, ਈਸਾਈ ਹੈ, ਹਿੰਦੂ ਹੈ, ਇਸਲਾਮ ਮਤ ਦਾ ਧਾਰਨੀ ਹੈ, ਉਹ ਸਾਰਿਆਂ ਦਾ ਹੀ ਪਿਓ ਹੈ, ਸਾਰਿਆਂ ਦਾ ਸਾਂਝਾ ਬਾਪ ਹੈ, ਉਹ ਕਿਸੇ ਦੇ ਨਾਲ ਵਿਤਕਰਾ ਨਹੀਂ ਕਰ ਸਕਦਾ। ਫਿਰ ਦੂਜੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਸਮਝਾਈ ਕਿ ਮੈਂ ਹਲੇ ਹਲੇ ਬਨਾਰਸ ਤੋਂ ਆਇਆ ਔਰ ਉੱਥੇ ਬਹੁਤ ਵੱਡੇ ਸਾਡੇ ਭਗਤ ਕਬੀਰ ਸਾਹਿਬ ਜੀ ਰਹਿੰਦੇ ਨੇ, ਵਾਸ ਕਰਦੇ ਨੇ, ਉਹਨਾਂ ਦੀ ਕੁਝ ਬਾਣੀ ਮੈਂ ਆਪਣੇ ਨਾਲ ਲੈ ਕੇ ਆਇਆ ਹਾਂ, ਜਿਨ੍ਹਾਂ ਨੇ ਇਹ ਸਵਾਲ ਕੀਤਾ ਕਿ ਬ੍ਰਹਮਾ ਵੱਡਾ ਕਿ ਜਾਸ ਉਪਾਇਆ, ਵੇਦ ਵੱਡਾ ਕਿ ਜਹਾਂ ਤੇ ਆਇਆ। ਕਿ ਇਸ ਗੱਲ ਦਾ ਜਵਾਬ ਦਵੋ, ਬ੍ਰਹਮਾ ਵੱਡਾ ਕਿ ਜਾਸ ਉਪਾਇਆ, ਕਿ ਬ੍ਰਹਮਾ ਵੱਡਾ ਹੈ ਕਿ ਉਸ ਬ੍ਰਹਮੇ ਨੂੰ ਪੈਦਾ ਕਰਨ ਵਾਲਾ ਕੋਈ ਉਹ ਵੱਡਾ ਹੈ, ਜਾਂ ਵੇਦ ਵੱਡਾ ਕਿ ਜਹਾਂ ਤੇ ਆਇਆ, ਵੇਦ ਵੱਡਾ ਹੈ ਕਿ ਵੇਦਾਂ ਦਾ ਰਚੇਤਾ ਵੱਡਾ ਹੈ। ਤੇ ਉਹ ਪੰਡੇ ਕਹਿਣ ਲੱਗੇ, ਬਿਲਕੁਲ ਇਸ ਸਵਾਲ ਦੇ ਅੰਦਰ ਹੀ ਇਹਦਾ ਜਵਾਬ ਹੈ। ਬ੍ਰਹਮੇ ਨੂੰ ਪੈਦਾ ਕਰਨ ਵਾਲਾ ਵੱਡਾ ਹੈ ਔਰ ਵੇਦਾਂ ਨੂੰ ਜਨਮ ਦੇਣ ਵਾਲਾ, ਵੇਦਾਂ ਦਾ ਰਚੇਤਾ ਵੱਡਾ ਹੈ। ਗੁਰੂ ਨਾਨਕ ਮਹਾਰਾਜ ਜੀ ਨੇ ਉਹਨੂੰ ਕਿਹਾ, ਹਾਂ, ਇਸੇ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ, ਉਹ ਬ੍ਰਹਮ ਜਿਸ ਨੇ ਸਾਰੇ ਅਵਤਾਰਾਂ ਨੂੰ ਜਨਮ ਦਿੱਤਾ, ਅਸਲ ਦੇ ਅੰਦਰ ਉਹ ਵੱਡਾ ਹੈ, ਉਸ ਨੂੰ ਕਿਸੇ ਵੀ ਨਾਮ ਦੇ ਨਾਲ ਚੇਤਾ ਕਰ ਸਕਦੇ ਹੋ। ਲੇਕਿਨ ਜੇ ਅਸੀਂ ਕਿਸੇ ਖਾਸ ਮੂਰਤ ਨੂੰ, ਕਿਸੇ ਖਾਸ ਅਵਤਾਰੀ ਪੁਰਖ ਨੂੰ ਜਾਂ ਕਿਸੇ ਵੀ ਮਨੁੱਖ ਦੇ ਵਾਸਤੇ ਉਹ ਲਫ਼ਜ਼ ਵਰਤਦੇ ਹਾਂ, ਉਹ ਲਫ਼ਜ਼ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਸਤੇ ਹੀ ਵਰਤਿਆ ਜਾ ਸਕਦਾ ਹੈ। ਇਹ ਓੰਕਾਰ ਲਫ਼ਜ਼ ਗੁਰੂ ਨਾਨਕ ਮਹਾਰਾਜ ਜੀ ਨੇ ਜੋ ਇੱਕ ਓੰਕਾਰ ਦੇ ਰੂਪ ਦੇ ਅੰਦਰ ਅਸੀਂ ਰੋਜ਼ਾਨਾ ਪਠਨ ਪਾਠਨ ਕਰਦੇ ਨੇ, ਉਸ ਸਮੇਂ ਉਹਨਾਂ ਨੂੰ ਸਮਝਾਇਆ ਕਿ ਮੈਂ ਓੰਕਾਰ ਨੂੰ ਕਿਵੇਂ ਜਾਣਦਾ ਹਾਂ। ਓੰਕਾਰ ਆਦ ਮੈਂ ਜਾਣਾ, ਲਿਖ ਅਰ ਮੇਟੈ ਤਾਹੇ ਨਾ ਮਾਨਾ। ਉਹਨਾਂ ਨੇ ਕਿਹਾ ਕਿ ਮੈਂ ਜੋ ਕਬੀਰ ਸਾਹਿਬ ਜੀ ਦੇ ਪਾਵਨ ਬੋਲ ਸਨ ਕਿ ਓੰਕਾਰ ਆਦ ਮੈਂ ਜਾਣਾ, ਮੈਂ ਓੰਕਾਰ ਨੂੰ ਆਦ ਤੋਂ ਜਾਣਦਾ, ਉਸ ਆਦ ਤੋਂ, ਉਸ ਮੁੱਢ ਤੋਂ, ਜੋ ਮੁੱਢ ਤੋਂ ਹੈ, ਅਸਲ ਦੇ ਅੰਦਰ ਉਹ ਓੰਕਾਰ ਹੈ। ਉਸ ਨੂੰ ਕਿਸੇ ਨਾਮ ਦੇ ਨਾਲ ਯਾਦ ਕਰ ਲਓ। ਓੰਕਾਰ ਆਦ ਮੈਂ ਜਾਣਾ, ਲਿਖ ਅਰ ਮੇਟੈ ਤਾਹੇ ਨਾ ਮਾਨਾ। ਜੋ ਉਸ ਬ੍ਰਹਮ ਨੇ ਪੈਦਾ ਕੀਤਾ ਹੈ, ਜੋ ਉਸਨੇ ਜਨਮ ਦਿੱਤਾ ਹੈ, ਜਿਸ ਨੂੰ ਕੋਈ ਅਵਤਾਰ ਹੋਵੇ ਜਾਂ ਕੋਈ ਵੱਡਾ ਵੱਡੇ ਤੋਂ ਵੱਡਾ ਪੁਰਖ ਹੋਵੇ, ਜਿਸ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਸ ਨੂੰ ਜਨਮ ਦੇ ਦਿੱਤਾ ਔਰ ਜਿਸ ਨੂੰ ਖਤਮ ਕਰ ਦਿੱਤਾ, ਮੈਂ ਉਸ ਨੂੰ ਓੰਕਾਰ ਨਹੀਂ ਮੰਨਦਾ, ਮੈਂ ਉਸ ਨੂੰ ਰੱਬ ਨਹੀਂ ਮੰਨਦਾ। ਤੇ ਫਿਰ ਗੁਰੂ ਨਾਨਕ ਸਾਹਿਬ ਨੇ ਅਖੀਰ ਵਿੱਚ ਆਪਣੀ ਬਾਤ ਰੱਖੀ ਕਿ ਉਹ ਓੰਕਾਰ ਜੋ ਬ੍ਰਹਮੇ ਨੂੰ ਪੈਦਾ ਕਰਨ ਵਾਲਾ ਹੈ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ। ਮੈਂ ਉਸ ਓੰਕਾਰ ਨੂੰ ਮੰਨਦਾ ਹਾਂ ਜੋ ਬ੍ਰਹਮੇ ਨੂੰ ਪੈਦਾ ਕਰਨ ਵਾਲਾ ਹੈ, ਜੋ ਵੇਦਾਂ ਨੂੰ ਪੈਦਾ ਕਰਨ ਵਾਲਾ ਹੈ, ਜੋ ਸੈਲ ਔਰ ਇਹ ਸਾਰੀ ਕਾਇਨਾਤ ਨੂੰ, ਪਹਾੜਾਂ ਨੂੰ ਰਚਣ ਵਾਲਾ ਹੈ, ਉਹਨਾਂ ਦਾ ਕਰਤਾ ਹੈ। ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਉਸ ਪਰਮ ਸੱਤਿਆ ਨੂੰ ਬ੍ਰਹਮ ਮੰਨਦਾ ਹਾਂ, ਓੰਕਾਰ ਮੰਨਦਾ ਹਾਂ।